ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ, ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪਸ਼ੂ ਤਾਂ ਅੱਜ ਬਾਈ ਕੋਲ ਜ਼ਿਆਦਾ ਸੀਗੇ, ਮੈਂ ਥੋੜਾ ਜਿਹਾ ਬਿਜੀ ਹੋਣ ਕਰਕੇ ਆਉਣ 'ਚ ਲੇਟ ਹੋ ਗਿਆ। ਹੁਣ ਇੱਕ ਐਨੀਮਲ ਸੇਲ ਆ, ਮੁੱਲ ਰੇਟ ਜਮਾ ਜਾਇਜ਼ ਹੁੰਦੇ ਆ ਬਾਈ ਦੇ। ਕਈ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੰਦੀਪ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਚਾਰ ਗਾਂਆਂ ਦੀ, ਵਿਕ ਗਿਆ ਮਾਲ ਜੀ ਉਹ?
ਹਾਂਜੀ ਹਾਂਜੀ, ਉਹ ਤੋਂ ਉਹਦੇ ਹੋ ਗਏ ਸੇਲ ਮਾਲ।
ਠੀਕ ਆ ਬਾਈ, ਕਿੰਨੇ ਕ ਫੋਨ ਆ ਗਏ ਜੀ?
ਫੋਨ ਬਹੁਤ ਆ ਗਏ ਜੀ, ਫੋਨ ਤਾਂ ਇੰਨੇ ਕੁ ਆ ਗਏ, ਕਈ ਭੈਣ ਭਰਾ ਗੁੱਸੇ ਹੋਏ, ਕਈ ਇਹ ਗੱਲ ਕਹਿੰਦੇ ਸੀ ਸਾਈ ਪਾਈ ਤੇ ਵੀ ਇੱਕ ਬੰਦੇ ਨੇ ਉੱਤੋਂ ਫੇਰ ਸਾਈ ਪਾਤੀ। ਇਹ ਸਾਡੇ ਦੋ ਨੰਬਰ ਸੀ, ਦੂਜੇ ਮੁੰਡੇ ਦਾ ਨੰਬਰ ਸੀ, ਉਹ ਇਹ ਭਾ ਜਿਆਦੇ ਸੀ, ਸਾਰੇ ਵਪਾਰੀ ਲੈ ਗਏ ਵੇਚਣ ਵਾਸਤੇ।
ਅੱਛਾ ਜੀ, ਠੀਕ ਆ, ਠੀਕ ਆ ਬਾਈ, ਠੀਕ ਆ ਜੀ।
ਹਾਂ,
ਤੇ ਅੱਜ ਇਹਦੀ ਕੀ ਡਿਟੇਲ ਆ? ਸੂਆ ਬਾਈ ਕਿੰਨਵਾਂ ਸੂੰਦੀ ਆ?
ਇਹ ਸੂਆ ਬਾਈ ਵੈੜਾਂ ਤਾਂ ਆਪਣੇ ਕੋਲ ਚਾਰ ਸੀਗੀਆਂ ਸਵੇਰੇ, ਤੈਨੂੰ ਮੈਂ ਫੋਨ ਕੀਤਾ ਤੂੰ ਲੇਟ ਹੋ ਗਿਆ, ਔਰ ਬੰਦਾ ਵੇਚਣ ਵਾਲਾ ਲੈ ਗਿਆ ਤਿੰਨ ਤਾਂ।
ਠੀਕ ਆ ਜੀ, ਸਹੀ ਗੱਲ ਆ, ਹੁਣ ਚ ਲੇਟ ਹੋ ਗਿਆ, ਇੱਕ ਘਰ ਹੀ ਲੈ ਗਿਆ।
ਹਾਂ, ਇੱਕ ਇਹ ਸਾਨੂੰ ਬਾਹਲੀ ਚੰਗੀ ਲੱਗੀ ਕਰਕੇ ਇਹ ਅਸੀਂ ਦਿੱਤੀ ਨੀ ਵੀਡੀਓ ਪਾਉਣ ਮਾਰੇ ਨੇ, ਅਸੀਂ ਕਿਹਾ ਵੀ ਬਾਈ ਆਉਂਦਾ ਵੀਡੀਓ ਪਾਵਾਂਗੇ ਜੀ, ਸਾਨੂੰ ਬਾਹਲੀ ਸੀਲ ਸਾਊ ਬਾਹਲੀ ਸੀ।
ਸਹੀ ਗੱਲ ਆ ਜੀ। ਠੀਕ ਆ ਬਾਈ, ਕਿੰਨਵਾਂ ਸੂਆ ਸੂੰਦੀ ਹੈ ਜੀ?
ਹਾਂਜੀ ਬਾਈ, ਇਹ ਦੂਜਾ ਸੂਆ ਸੂੰਦੀ ਐਤਕੀ।
ਠੀਕ ਆ ਜੀ।
ਹਾਂਜੀ, ਦਿਨ ਜੀ ਮਾਲਕਾਂ ਨੇ ਅੱਜ ਦੱਸੇ ਤਰੀਕੇ ਨਾਲ ਪੰਜ ਰਹਿੰਦੇ ਦਿਨ ਜੀ।
ਤੇ ਦਿਨ ਕਿੰਨੇ ਲੈਂਦੀ ਹੈ ਬਾਈ ਡੇਟ ਮੁਤਾਬਕ?
ਹਾਂ, ਡੇਟ ਮੁਤਾਬਕ।
ਬਾਕੀ ਪਤਾ ਨਹੀਂ ਹੁੰਦਾ, ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ।
ਹਾਂਜੀ, ਹਜੇ ਉਹਦਾ ਗੂੰਦ ਮਾਰੀ ਜਾਂਦੀ ਆ, ਵੇਖੋ ਇੱਕ ਸੀਲ ਸਾਊ ਬਹੁਤ ਆ, ਆ ਵਲ ਵੁਲ ਢਿੱਲਾਂ ਢੁੱਲਾਂ ਸਾਰੀਆਂ ਰਹਿੰਦੀਆਂ ਵੈੜ ਦੀਆਂ।
ਠੀਕ ਹੈ ਜੀ, ਸਾਰੀਆਂ ਕੱਢ ਕੇ ਸੋਣਾ, ਸੀਲ ਸਾਊ ਕਰਮ ਵਾਲੀ ਪੂਰੀ ਆ।
ਹਾਂ, ਸੂਕ ਸੀਲ ਸਾਊ ਤਾਂ ਲਓ ਜੀ, ਨਹੀਂ ਉੱਪਰ ਥਾਂ ਆ ਡੰਗਰਾਂ ਹੱਥ ਥੋੜੀ ਲਾਉਣ ਦਿੰਦਾ।
ਠੀਕ ਹੈ, ਸਹੀ ਗੱਲ ਹੈ, ਹੱਥ ਲਾਉਣ ਨਹੀਂ ਦਿੰਦੇ।
ਤੇ ਔਰ ਸਾਹੀਵਾਲ ਜਿਹੜੀ ਉਹਦੇ ਚ ਆ ਗੁਣ ਮਿਲਣਾ ਵਾ, ਦੋਗਲੀ ਚ ਨਹੀਂ ਮਿਲਣਾ।
ਸਹੀ ਗੱਲ, ਸਹੀ ਗੱਲ ਹੈ। ਤੇ ਸੈਂਗਾ ਮਾਰਦੇ ਮੂਰਦੇ ਤਾਂ ਨੀ?
ਨਾ ਜੀ ਨਾ, ਮਾਰਨ ਵਾਲਾ ਕੰਮ ਹੀ ਨਹੀਂ ਚਾਹੀਦਾ।
ਲਓ ਜੀ, ਭਲਾ ਝੂਟੀ ਜਾਣ ਜਵਾਕ ਜੀ।
ਲੈ ਭਾਵੇਂ ਜਵਾਕ ਲਈ ਫਿਰ ਨਿੱਕਾ ਜਿਹਾ ਖੋਲ ਕੇ, ਕੋਈ ਚੱਕਰ ਵਾਲੀ ਗੱਲ।
ਸਹੀ ਗੱਲ ਹੈ। ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਹੀ ਉਹਨਾਂ ਨੇ ਕਿਹਾ ਵੀ ਸੱਤ ਕਿਲੋ ਹੀ ਪਿਛਲੇ ਸਾਲ ਪਿਛਲੇ ਸੂਏ ਨਾਲ ਤੇ ਡੰਗ ਦਾ ਚੋਇਆ ਵਾ ਪਹਿਲਾਂ ਥੱਲੇ।
ਡੰਗ ਦਾ ਚੌਦਾਂ ਕਿੱਲੋ।
ਹਾਂ, ਚੌਦਾਂ ਕਿਲੋ ਦੁੱਧ ਚੋਇਆ,
ਠੀਕ ਆ, ਜਾਊ ਐਤਕੀ ਯਾਰ ਬਾਹਲਾ ਨਹੀਂ ਤਾਂ ਪੰਦਰਾਂ ਸੋਲਾਂ ਦਾ
ਪੰਦਰਾਂ ਸੋਲਾਂ ਜੀ ਆਰਾਮਦਾਰੀ ਨਾਲ ਦੇਣਾ ਚਾਹੀਦਾ, ਜਿੰਨਾ ਵੈੜ ਦਾ ਆਰਡਰ ਉਡਰ ਖੁੱਲਾ, ਜਿੰਨੀ ਕੁਆਲਿਟੀ ਹੈ ਵੈੜ।
ਹਜੇ ਦਿਨ ਵੀ ਬਾਕੀ ਪਈ ਹੈ।
ਹਾਂ, ਦਿਨ ਵੀ ਬਾਕੀ ਹੈ ਜੀ।
ਮੇਨ ਗੱਲ ਬਈ ਥਣਾਂ ਦੀ ਓਕੇ ਹੋਊਗੀ।
ਥਣਾ ਦੀ ਜਮਾਂ ਓਕੇ ਜੀ, ਮੋਟੀ ਅਸੀਂ ਪਾਸ ਕੀਤੀ ਆ, ਕਿਉਂਕਿ ਜੇ ਗੂੰਦ ਆਉਂਦੀ ਆ ਇੰਨੀ ਨੀ ਮੋਟੀ, ਮੇਰੀ ਉਂਗਲ ਵਰਗੀ ਗੂੰਦ ਸੀਗੀ ਜਦੋਂ ਧਾਰਾਂ ਮਾਰੀਆਂ।
ਠੀਕ ਆ, ਫੁੱਲ ਗੰਨੇ ਵਰਗੀ ਧਾਰ ਆਊਗੀ।
ਹਾਂਜੀ, ਜਮਾਂ ਹੀ ਨਹੀਂ ਜੀ, ਆਹ ਵੇਖੋ ਜਿੱਧਰ ਦੀ ਮਰਜ਼ੀ ਬੈਠੇ ਫਿਰ ਤੇ ਜਵਾਕ ਨੂੰ ਭਾਵੇਂ ਨੇ।
ਲਓ ਜੀ, ਪੁੱਠੇ ਪਾਸੇ ਬੈਠੇ ਰਹੋ ਜੀ, ਜਾਓ ਜੀ, ਮਗਰ ਦੀ ਬਹਿ ਕੇ ਚਲੋ ਤਾਂ ਚਲੋ ਜੀ।
ਹਾਂਜੀ ਹਾਂਜੀ, ਲੈ ਕੋਈ ਹੈ ਹੀ ਨਹੀਂ ਇੰਨਾ ਤਾਂ ਬੱਕਰੀ ਵੀ ਲੱਤ ਮਾਰ ਜਾਂਦੀ ਆ ਫਿਰ ਵੀ ਕੋਈ ਨਹੀਂ, ਤੋੜ ਕੇ ਦਿਖਾ ਦੇ,
ਸਹੀ ਗੱਲ। ਤੋੜ ਕੇ ਦਿਖਾ ਦੀ ਬਾਈ ਮਾੜਾ ਜਿਹਾ। ਸੂਆ ਦੂਜਾ, ਸੀਲ ਸਾਊ ਕਰਮ ਵਾਲੀ ਪੂਰੀ ਆ, ਕਰਮ ਪੂਛ ਚੱਕ ਕੇ ਖੜ ਗਈ। ਬਾਕੀ ਦਿਨ ਡੇਟ ਮੁਤਾਬਕ ਪੰਜ ਪਏ ਆ ਜੀ। ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ, ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ ਆਪਣਾ ਚੌਦਾਂ ਕਿੱਲੋ ਦੁੱਧ ਚੋਇਆ ਵਾ, ਬਾਹਲਾ ਨੀਗਾ ਤਾਂ ਪੰਦਰਾਂ ਸੋਲਾਂ।
ਇੱਧਰ ਤੋੜ, ਉਹ ਤੋੜ ਦਿੰਦਾ।
ਕਹਿ ਕੇ ਦੇਣੀ ਆ, ਦੁੱਧ ਸੇਵਾ ਦਾ ਹੁੰਦਾ। ਮੇਨ ਗੱਲ ਬਈ ਮੱਝਾਂ ਵਰਗਾ ਹੀ ਹੋਣਾ ਚਿੱਟਾ ਦੁੱਧ।
ਹਾਂ ਜਮਾਂ ਜੀ, ਮੱਝਾਂ ਵਰਗਾ ਦੁੱਧ ਆ, ਬਾਕੀ ਇਹਨੇ ਗਰਮੀ ਨਹੀਂ ਮਿਲਣੀ।
ਜੇ ਸਹੀ ਗੱਲ, ਮੱਝ ਲਵਾਂਗੇ ਬਈ ਡੇਢ ਲੱਖ ਤੋਂ ਥੱਲੇ ਕੋਈ ਨੇੜੇ ਨਹੀਂ ਹੋਣ ਦਿੰਦਾ।
ਬਾਕੀ ਬਰਾੜ ਸਾਹਿਬ ਪਤਾ ਗੱਲ ਕੀ ਹੈ ਜੀ, ਅਗਲਾ ਕਹਿ ਦਿੰਦਾ ਸਾਹੀਵਾਲ ਦੋਗਲੀ ਨੂੰ ਕਹੀ ਜਾਂਦੇ, ਪਰ ਸਾਰੇ ਗੁਣ ਗਾਂ ਚ ਸਾਹੀਵਾਲ ਵਾਲੇ ਆ।
ਸਹੀ ਗੱਲ, ਸਹੀ ਗੱਲ ਆ।
ਦੇਖੋ ਆ ਸੜਕ ਜਾ ਕੇ ਰਾਹ ਚ ਇੱਕ ਮਿੰਟ ਰੁਕੀ ਤੇ ਇੱਥੇ ਵੀ ਕੋਈ ਐ ਨਹੀਂ ਵੀ ਕੈਮਰੇ ਨੂੰ ਵੇਖ ਕੇ ਜ਼ਰੂਰ ਉਪਰਾ ਕਰ ਜੂ, ਲੱਤ ਨਾ ਮਾਰੂ ਚਾਹੇ ਪੈਰਾਂ ਨੂੰ ਹੱਥ ਲਾਈ ਜਾ ਗਾਂ ਦੇ।
ਮੋਹਰਲੀ ਹਾਂਜੀ, ਲਓ ਜੀ, ਉਹ ਸਹੀ ਗੱਲ, ਉੱਪਰੇ ਬੰਦੇ ਦਾ ਥੋੜਾ ਜਿਹਾ ਕਰਦੀ ਆ ਜੀ।
ਮੈਂ ਕਹਿੰਦਾ ਨਿੱਕਾ ਜਿਹਾ ਨਿਆਣਾ ਵੀ ਥੱਲੇ ਨਹੀਂ ਲੰਘਿਆ ਫਿਰੇ
ਸਹੀ ਗੱਲ ਆ, ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਵੇ ਜੀ।
ਜਮਾ ਹੀ ਨਹੀਂ ਜੀ।
ਥੋੜਾ ਜਿਹਾ ਡਰਦਾ ਜੀ, ਕੈਮਰੇ ਤੋਂ ਡਰਦਾ।
ਇਹ ਥੋੜੇ ਜਿਹੇ ਕੈਮਰੇ ਤੋਂ ਡਰਦੀ ਘਬਰਾਉਂਦੀ ਆ।
ਸੀਲ ਸਲਾਗਾ ਦਾ ਅੰਤ ਕੋਈ ਨਹੀਂ। ਬਾਕੀ ਥਣਾਂ ਦੇ ਸਾਈਜ਼ ਵੀ ਬਈ ਸੋਹਣੇ ਆ, ਹੱਥੀ ਚਵਾਈ ਵਾਲਾ ਥਣ, ਝੋਲ ਹਵਾਨੇ 'ਚ ਬਹੁਤ ਪਈ ਆ ਜੀ।
ਇੱਥੇ ਮੰਨ ਲਾ
ਕਰਮ ਵਾਲੀ ਨੇ ਸਾਰੀਆਂ ਵਲਟਲਾਂ ਕੱਢ ਕੇ ਸੂਣਾ, ਪੰਦਰਾਂ ਸੋਲਾਂ ਕਿਲੋ ਕੋਈ ਬਾਹਲਾ ਨਹੀਂ, ਕਿਉਂਕਿ ਸੰਭੀ ਪਲੀ ਚੰਗੀ ਆ ਜੀ, ਸੇਵਾ ਗੌਰ ਵਾਲੇ ਘਰੋਂ ਆਈ ਵੀ ਆ। ਥੋੜਾ ਜਿਹਾ ਉੱਪਰਾ ਕਰਦੀ ਆ ਬਾ ਕੱਲੀ। ਇਧਰਲੀ ਸਾਈਡ ਤੋਂ ਵੀ ਥਣਾਂ ਦੇ ਸਾਈਜ਼ ਤੁਹਾਨੂੰ ਦਿਖਾ ਦਿੰਨੇ ਆ।
ਉਧਰ ਹੀ ਬੰਦ, ਅੰਦਰ ਹੀ ਖੋਰਲੀ ਤੇ ਲੈ ਜਾ।
ਮੁੱਲ ਬਈ ਜਾਇਜ਼ ਜਾਇਜ਼ ਜੀ।
ਮੁੱਲ ਬਰਾੜ ਸਾਹਿਬ ਆਪਾਂ ਇਹਦਾ ਜ਼ਿਆਦਾ ਨਹੀਂ ਕਰਨਾਗਾ, ਇਹ ਭਾਵੇਂ ਕਿਉਂਕਿ ਆਪਾਂ ਤਿੰਨ ਗਾਈਆਂ ਵੇਚੀਆਂ, ਉਹਨਾਂ ਚੋਂ ਤੜਕੇ ਨਫਾ ਲਿਆ, ਸਿੱਧੀ ਤੁਹਾਨੂੰ ਦੱਸੀ ਗੱਲ, ਆਪਾਂ ਤਾਂ ਮਾਨ ਤਾਂ ਨਹੀਂ ਕਰਨਾ ਵੀ ਜਿਹਨੇ ਬਰੀਡ ਬਣਾਉਣੀ ਗਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ,
ਇਹਦਾ ਮੁੱਲ ਲੋਕ ਤਾਂ ਇਹਦੀ ਵੇਚਦੇ ਪੰਤਾਲੀ ਪੰਜਾਹ ਹਜ਼ਾਰ ਨੂੰ, ਇਹਦਾ ਮੁੱਲ ਹੈਗਾ ਪੈਂਤੀ ਹਜ਼ਾਰ, ਵੱਛੀ ਦੇਵਾਂਗੇ ਬੱਤੀ ਹਜ਼ਾਰ ਦੀ।
ਸਹੀ ਗੱਲ ਹੈ। ਠੀਕ ਠੀਕ ਹੈ ਜੀ,
ਠੀਕ ਹੈ ਜੀ। ਨੰਬਰ ਦੋ, ਬੰਦਾ ਉਹ ਹੀ ਫੋਨ ਲਾਵੇ, ਸੌ ਰੁਪਈਆ ਮੈਂ ਛੋਟ ਕਰਨੀ ਆ, ਵੀ ਐਵੇਂ ਨਾ ਕਸਾਈ ਜੀ ਨਾ ਫੋਨ ਤੇ ਕਰੇ ਵੀ ਇੰਨੇ ਲੈ ਲਾ ਉਹਨੇ ਲੈ ਲਾ, ਨਹੀਂ ਆਪਾਂ ਨਹੀਂ ਕਰਨੇ।
ਠੀਕ ਹੈ, ਠੀਕ ਹੈ,
ਜੇ ਕੋਈ ਵੇਚਣ ਵਾਲਾ ਵੀ ਲੈ ਜਾਂਦਾ ਜੇ ਵੱਛੀ ਕੱਚੀ ਆ, ਵੱਛੀ ਬਿਆਲੀ ਪੰਤਾਲੀ ਹਜ਼ਾਰ ਦੀ ਆ।
ਹਾਂਜੀ, ਸਹੀ ਗੱਲ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ, ਜਮਾ ਜਾਇਜ਼ ਮੁੱਲ ਆ।
ਠੀਕ ਹੈ ਨਾ ਬਾਈ, ਤੂੰ ਵੀ ਨੈਟ ਵੀਡੀਓ ਬਣਾ ਦਿਖੀ ਜਾਂਦੀ ਆ ਆਪਾਂ ਨੂੰ, ਜਾਇਜ਼ ਮੁੱਲ ਆ, ਛੋਟਾ ਜਿਹਾ ਮੁੱਲ ਆ, ਲੋਕ ਤੋਕੜਾਂ ਵੇਚੀ ਜਾਂਦੇ ਨੇ।
ਹਾਂਜੀ, ਸਹੀ ਗੱਲ ਹੈ ਜੀ,
ਤੇ ਇਹਦੇ ਚ ਦੋ ਪੱਖ ਆ, ਟੀਕਾ ਵੀ ਉਹਨਾਂ ਨੇ ਦੱਸਿਆ ਵੀ ਚੰਗਾ ਭਰਾਇਆ ਸਾਹੀਵਾਲ ਦਾ ਦੇਗਾ।
ਠੀਕ ਹੈ ਜੀ।
ਹਾਂ
ਤੀਹ ਬੱਤੀ ਹਜ਼ਾਰ ਦੀ ਤਾਂ ਬਈ ਵੱਛੀ ਆਉਂਦੀ ਆ, ਖਾਲੀ ਖਾਲੀ ਵੱਛੀ
ਬਾਈ ਆ ਯਾਰ ਇੱਧਰ ਦੇਖੀ ਬਰਾੜ ਸਾਹਿਬ, ਆ ਦੇਖ ਢਿੱਲ ਦੇ ਯਾਰ ਕਿੰਨੀ ਪਈ ਬੈਠ ਦੇ ਲੈ ਆ, ਸ਼ੁਰੂ ਸ਼ੁਰੂ ਹੋਈ ਬਾਨੀ ਬੈਠ ਥੱਲੇ।
ਪੂਰੀ ਝੋਲ ਪਈ ਆ ਯਾਰ। ਸਹੀ ਗੱਲ, ਸ਼ੁਰੂ ਹੋਈ ਆ। ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ, ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ।
ਹਾਂਜੀ ਉੱਪਰ ਇੱਕ ਦੋ ਦਿਨ ਲਿਆ ਸਕਦਾ।
ਬੱਤੀ ਹਜ਼ਾਰ ਚੋਂ ਕੱਲੀ ਸੌ ਰੁਪਿਆ ਛੋੜ।
ਹਾਂ ਸੌ ਰੁਪਇਆ ਛੋੜ ਹੋਊਗੀ, ਜਿਹਦੇ ਫਿੱਟ ਆਉਂਦੀ ਵੀਡੀਓ ਦੋ ਵਾਰੀ ਵੇਖ ਕੇ ਫੇਰ ਮੈਨੂੰ ਫੋਨ ਲਾਵੇ, ਆਏ ਨਹੀਂ ਫੋਨ ਲਾ ਕੇ ਬਈ ਇੰਨੇ ਨਹੀਂ, ਆਪਾਂ ਨਾ ਤਾਂ ਆਪਾਂ ਜ਼ਿਆਦਾ ਅਗਲੇ ਨਾਲ ਭਕਾਈ ਕਰਕੇ ਰਾਜੀ ਆ।
ਠੀਕ ਹੈ, ਸਹੀ ਗੱਲ ਹੈ ਜੀ,
ਇਹ ਤਾਂ ਹੁੰਦਾ ਵਪਾਰੀਆਂ ਨੂੰ ਵੀ ਐਵੇਂ ਭਕਾਈ ਭਕਾਈ ਨਹੀਂ ਕਰਨੀਗੀ, ਕਿਉਂਕਿ ਇਹ ਬੱਤੀ ਹਜ਼ਾਰ ਦੀ ਜੇ ਕੋਈ ਬੰਦਾ ਲੈਂਦਾ ਵੀ ਆ ਵੀਡੀਓ ਬਿਆਲੀ ਹਜ਼ਾਰ ਨੂੰ ਵਿਕੂਗੀ ਜੀ, ਅੱਠ ਦਿਨ ਸਾਂਭ ਕੇ ਬਿਆਲੀ ਹਜ਼ਾਰ ਦੀ ਵੱਛੀ ਆ।
ਸਹੀ ਗੱਲ ਹੈ, ਠੀਕ ਹੈ, ਸਾਂਭ ਕੇ, ਸਹੀ ਗੱਲ ਹੈ ਜੀ।
ਆ ਖੋਲ ਕੇ ਅੰਦਰ ਕਰ ਦੇ।
ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ।
ਹਾਂ ਬਾਕੀ ਮੂਹਰ ਦੀ ਥਾਂ ਤੁਹਾਨੂੰ ਦਿਖਾ ਦਿਓ, ਇੱਧਰ ਮੂਹਰ ਦੀ ਥਾਂ ਦੀ ਵੇਖੋ ਕੁਆਲਿਟੀ, ਕਿਸੇ ਪੱਖੋਂ ਕਮੀ ਨਹੀਂ ਬੈਠਦੇ।
ਕਿਸੇ ਪੱਖ ਤੋਂ ਕਮੀ ਨਹੀਂ ਜੀ, ਥਣ ਪੂਰਾ ਚੰਗਾ ਦੇਖ ਸਕਦੇ ਹੋ, ਹਵਾਨਾ ਪੂਰਾ ਸਾਫ਼ ਆ, ਕੋਈ ਫੋਟ ਨਹੀਂ, ਸ਼ਾਖ ਨਹੀਂ ਜੀ। ਬਾਕੀ ਝੋਲ ਹਵਾਨੇ 'ਚ ਚੰਗੀ ਪਈ ਆ, ਕਨੈਕਟ ਬਾਈ ਨਾਲ ਕਰ ਲਓ।
ਇਹ ਥੋੜੀ ਜਿਹੀ ਨਾ ਬਾਈ ਮੂਹਰੀ ਦੀ ਔਲ ਕਰਦੀ ਆ, ਉਹਨਾਂ ਦੇ ਤਾਂ ਮੰਨ ਲਾ ਸੰਗਲ ਸੁੰਗਲ ਪਾਇਆ ਹੁੰਦਾ ਘਰੇ ਬੈਠਦੇ, ਮੂਹਰੀ ਪਾਈ ਨਹੀਂ ਇਹਦੇ ਕਦੇ, ਅਸੀਂ ਉਹ ਮੂਹਰੀ ਪਾਤੀ ਇਹਦੇ।
ਸਹੀ ਗੱਲ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ ਹਾਂਜੀ।
ਧੰਨਵਾਦ ਜੀ।